ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਇਹਨੂੰ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਭਦੌੜ ਤੋਂ ਜੇ ਤਪੇ ਨੂੰ ਜਾਣਾ ਹੋਵੇ, ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂ ਠੀਕ ਹੈ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ,
ਕਿੰਨੇ ਕੁ ਦਿਨ ਲੈਂਦੀ ਆ?
ਇਹ ਦਿਨ ਲੈ ਜੂ ਹਜੇ 7-8 ਦਿਨ ਲੈ ਜੂ ਜੀ।
7 ਤੋਂ 8 ਦਿਨ।
ਹਾਂ, ਪਹਿਲੇ ਸੂਏ ਨੇ 16 ਲੀਟਰ ਦੁੱਧ ਦਿੱਤਾ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ? 16 ਲੀਟਰ।
ਹਾਂਜੀ,
ਫੇਸ ਬਿਊਟੀ ਬੜੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਲੈ, ਚਾਰੂ ਚੂਰੂ ਫੁੱਲ ਆ ਹਨਾ।
ਹਾਂ ਫੁੱਲ ਚਾਰੂ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ ਤੇ ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਬਾਈ, ਪੂਰੇ ਗੈਪ ਤੇ ਆ।
ਹਾਂ
ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਜ਼ਰੂਰ ਆ ਹਜੇ ਹਨਾ, ਕੱਚੀ ਜ਼ਰੂਰ ਆ ਬਈ ਹਜੇ, ਤੇ ਬਣੂਗੀ ਕਰਮ ਵਾਲੀ ਬਹੁਤ ਆ।
ਕੱਚੀ ਹੈਗੀ 8 ਦਿਨਾਂ ਦੀ, 7-8 ਦਿਨਾਂ ਦੀ। ਹਾਂ,
ਬਾਕੀ ਦੁੱਧ ਦਾ ਰਿਕਾਰਡ ਚੰਗਾ ਤੇ ਕੱਚੀ ਦੇ, ਹਾਂ ਕੱਚੀ ਦੇ ਹਿਸਾਬ ਨਾਲ ਮੁੱਲ ਵੀ ਬਾਈ ਦਾ ਜਾਇਜ਼ ਹੀ ਹੋਊਗਾ।
ਬਾਕੀ ਐ ਕ੍ਰਾਸ ਆ, ਗਰਮੀ ਨਹੀਂ ਮੰਨਦੀ।
ਤੋਰਾ ਤਾਰਾ ਕੱਦ ਬੈਠ, ਹਾਂ ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਆ ਜਿਹੜੀ ਪੂਰੀ ਚੰਗੀ ਆਊਗੀ ਇਹਦੀ ਕਰਮ ਵਾਲੀ।
ਬਾਕੀ ਉਹ ਐ ਵੀ ਕ੍ਰਾਸ ਆ, ਗਰਮੀ ਨਹੀਂ ਮੰਨਦੀ ਜਮਾ। ਬਾਕੀ ਦੁੱਧ ਵੀ ਦੇ ਦੂ 18 ਕਿਲੋ ਗਾਂ ਆਰਾਮ ਨਾਲ।
ਦੁੱਧ ਪਾ ਦੂ ਬਾਈ, ਬਰੀਡ ਜਾਤ ਬਹੁਤ ਆ ਬੈਠ ਤੇ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਬਾਕੀ ਐ ਠੋਕਰ ਵਾਲੀ ਵੈੜ ਆ ਗਈ।
ਬਣ ਕੇ ਸੂਣਾ ਬੈਠ ਨੇ ਕੁਛ ਦੀ।
ਹਾਂ, ਪੂਰੀ ਬਣ ਕੇ ਸੂਗੀ।
ਲੈ ਪਿਛਾਂਹ ਤੋਂ ਵੀ ਆਰਡਰ ਦੇਖੋ ਬਾਈ, ਕਮਾਲ ਦਾ ਆਰਡਰ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ।
ਚੱਲ ਇੱਧਰ ਨੂੰ ਹੋ ਜਾ।
ਮੁੱਲ ਕੀ ਰੱਖਿਆ ਫਿਰ ਇਹਦਾ ਬਾਈ?
ਮੁੱਲ ਬਸ ਆਪਾਂ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ ਕਰਦੇ, 47,000 ਰੁਪਇਆ।
47,000 ਰੁਪਇਆ। ਮਾਨਤਾਨ ਹੋ ਜੂ, ਜਮਾ ਜਾਇਜ਼ ਰੇਟ 47,000 ਰੁਪਇਆ।
ਹਾਂ ਮਾਨਤਾ
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬੈਠ ਕੇ ਤੋਂ 7-8 ਦਿਨ ਸਾਂਭ ਗਏ ਹਜੇ ਪੂਰੀ ਬਣ ਜਾਣਾ।
ਹਾਂ ਕੱਚੀ ਆ, ਲੈ ਢੱਲਾਂ ਚੈੱਕ ਕਰ ਲਓ, ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਫੇਸ ਫੂਸ ਬਹੁਤ ਚੰਗਾ, ਲੇਵਾ ਲੂਵਾ ਬੜਾ ਕਮਾਲ ਦਾ, ਨਾੜਾ ਨੂੜਾ ਫੁੱਲ ਚੰਗੀਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ ਬਈ, ਚਾਰੂ ਚੂਰੂ ਵੀ ਆ ਤੇ ਦੁੱਧ ਚੰਗਾ ਪਾ ਦੂਗੀ।
ਇਧਰੋਂ ਵੀ ਦਿਖਾ ਦੇ ਲੇਵਾ ਮੂਹਰੋਂ ਵੀ ਸਾਈਡ।
ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।